ਫਾਈਟਿੰਗ ਕਰ ਰਹੇ ਹਾਂ ਜੀ ਮਾਮਲਾ ਸਾਰਾ ਹਲਤੀਸ਼ੇ ਹੁੰਦੀ ਜਾ ਰਹੀ ਕਿ ਲਖਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਅੜਜੇ ਦੁਕਾਨਦਾਰ ਹੈ ਇਹ ਨਗਾਰੇ ਤੋਂ ਆਪਣੇ ਘਰ ਜਾ ਰਿਹਾ ਸੀ ਮੇਜੇ ਤੋਂ ਤੇ ਰਸਤੇ ਵਿੱਚ ਸਿਰੋਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਜਿਸ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਲੰਧਰ ਹਸਪੀਟਲ ਰਾਤ ਨਿਭਾਇਆ ਗਿਆ ਇਹਦੇ ਬਿਆਨ ਲੈ ਕੇ ਇੱਥੇ ਬਚਾ ਰਸਤੇ ਦਿੱਤਾ ਗਿਆ ਕਿ ਅੰਕ ਉਸੇ ਸਾਧਾ 25 ਜੁਰਮਾਨਾ ਲਾ। ਤੋਂ ਇਹਦੇ ਸੰਬੰਧ ਵਿੱਚ ਮੈਡਮ ਮਥਨਾ ਗੁੱਤਾ ਸਾਡੇ ਐਸਐਸਪੀ ਕਪੂਠਲਾ ਜਿਹੜੇ ਨਹੀਂ ਰਿਹਾ। ਉਹਨਾਂ ਦੇ ਨਿਰਦੇਸ਼ ਅਧਿਸ਼ੇ ਡੀਐਸਪੀ ਪੁਲਾਤ ਐਸਐਚਓ ਆਪਣੇ ਸੁਵਾਲਪੁਰ 3 3 ਖੇਡ ਵੀ ਸਾਰੀ ਗੜੀ ਹੈ। ਉਹ ਇੱਥੇ ਵਰਕਆਊਟ ਕੀਤਾ ਸੀ ਔਰ ਟੈਕਨੀਕਲ ਤੇ ਹਿਊਮਨ ਤਰੀਕੇ ਨਾਲ ਇਹਨੂੰ ਵਸੂਮ ਕਰਦੇ ਨੇ ਟ੍ਰੇਸ ਕੀਤਾ ਹੈ। ਇਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਤਲਮਾ ਥਾਣੇ ਦੇ ਸੰਗੋਜਨਾ ਬੰਦਾ ਹੈਗਾ ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਮ ਸ਼ਰਨਜੀਤ ਹੈ, ਕਿਨਾਂ ਫਰਬਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈ। ਇਹ ਚਾਰ ਲੜਕੀ ਜਿਹੜੀ ਹੈਗੇ 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ, ਇਹਨਾਂ ਨੂੰ ਅਰੈਸਟ ਕੀਤਾ ਸੀ ਇਸ ਮੁਕੱਦਮੇ ਦੇ ਵਿੱਚ। ਔਰ ਇਸ ਦੇ ਵਿੱਚ ਇੱਕ ਲੜਕਾ ਦਾ ਅਮਿਤਪਾਲ ਹੈਗਾ ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਤਸਵੀਰ ਥਾਣੇ ਦੇ ਵਿੱਚ ਤੇ ਇਹਦੇ ਵਿੱਚ ਜਿਹੜਾ ਵੈਪਨ ਸੀਗਾ ਫੋਨ ਵੀ ਰਿਕਵਰ ਹੋ ਚੁੱਕਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ ਉਹ ਵੀ ਇਹ ਸੋ ਰਿਕਵਰ ਕਰ ਲਿਆ ਹੈਗਾ। ਔਰ ਅਮਰਿਤਪਾਲ ਦੀ ਗੱਲ ਹੋਈ ਸੀ ਕਿ ਇੱਕ ਲੜਕੇ ਨਾਲ ਜਿਹੜਾ ਮਨਹੂਤ ਹੈਗਾ ਜੋ ਯੂਐਸਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਸਪਾਈਮੈਂਟੀ ਸੀ। ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀ ਜਿਹਦੇ ਵਿੱਚ 23000 ਜਿਹਦੇ ਵਿੱਚ 47000 ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈ ਜੀ। ਇਹਨਾਂ ਦਾ ਪ੍ਰਾਪਰਟੀ ਦਾ ਡਿਸਪੂਟ ਲੱਗਦਾ ਹੈਗਾ ਜੋ ਹੁਣ ਤੱਕ ਵੀ ਇਨਵੈਸਟੀਗੇਸ਼ਨ ਚੱਲੇ ਚੁਣ ਮੰਨੂਪ ਅਮਰੀਕਾ ਵਾਲੇ ਦਾ ਅਮਰੋ ਤੇਰਾ ਕੀ ਰਿਸ਼ਤੇ ਆ ਸੀਗਾ ਉਹਦੇ ਨਾਲ ਕੋਈ ਪ੍ਰਾਪਰਟੀ ਦਾ ਡਿਸਪੂਟ ਨਹੀਂ ਹੋਣਾ ਅੱਜ ਉਹ ਅਮਰਿਤਪਾਲ ਜਿਹੜਾ ਹੈਗਾ ਮੇਨ ਸੰਕਰਤਾ ਰਾਇ ਇਹਦੇ ਵਿੱਚ ਜੀ ਜਿਹਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕੇ ਨਾਲ ਇਹ ਮੂਰੇ ਜਿਹੜੇ ਚਾਰੇ ਜਣੇ ਹੈਗੇ ਉਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਭਾਇ ਕੀਤਾ ਸੀ ਤੇ ਅਮਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ ਉਹਨੂੰ ਲੈ ਕੇ ਬਾਕੀ ਜਿਹੜੀ ਹੈ ਕਾਪਰਟੀ ਸ਼ੂ ਅਸੀਂ ਪੂਰੀ ਕਰਾ ਰਹੇ ਹਾਂ ਉਤੋਂ ਸਾਰੀ ਗੱਲ ਦਾ ਪਤਾ ਲੱਗੂ ਨਹੀਂ ਮਨੂਖ ਨੇ ਕਿਵੇਂ ਕਰਕੇ ਇਹ ਪੈਸੇ ਦਿੱਤੇ ਸਿੱਧੇ ਤੌਰ ਤੇ ਇਹ ਜੋ ਸਮਝ ਲੱਗਦਾ ਹੈਗਾ ਇੱਕ ਕਾਪਰਟੀ ਡਿਸਪੂਟ ਹੈਗਾ ਜਿਹਦੇ ਕਰਕੇ ਇਹਨਾਂ ਨੇ ਸਪਾਰੀ ਦੇ ਕੇ ਇਹਨੂੰ ਦੋਮਾ ਕਰਿਆ ਸਰ ਜੀ ਸਰ ਪ੍ਰੋਫਾਈਲ ਇਹਨਾਂ ਦੀ ਕੀ ਆ ਇਹ ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ 326 ਦਾ ਕੇਸ ਰਿਜਿਸਟਰ ਹੈਗਾ ਬਾਕੀਆਂ ਦੇ ਖਿਲਾਫ ਤਿੰਨਾਂ ਦੇ ਖਿਲਾਫ ਹੈ ਜਿੱਦਾਂ ਸਾਡੇ ਅਜੇ ਅਮਨ ਉਹ ਸ਼ਰਨ ਹੈ ਤੇ ਮਨੂਖ ਤੇ ਅਮਨਿਤਪਾਲ ਆਪਸ ਵਿੱਚ ਕੀ ਰਿਲੇਟਿਵ ਇਕੋ ਪਿੰਡ ਦੇ ਰਹਿਣ ਵਾਲੇ ਇਕੋ ਪਿੰਡ ਦੇ ਰਹਿਣ ਵਾਲੇ ਸੰਗੋਜ ਦਾ ਬੰਦਾ ਹੈਗਾ ਤਾਂ ਅੰਦਰ ਮੱਚ ਇਕੋ ਬੰਦੇ ਰਹਿਣ ਵਾਲੇ ਵਿਲਡ ਨੇ 24 ਤੋਂ ਲੈ ਕੇ 27 ਸਾਲ ਦੀ ਉਮਰ ਮਨਰੋਪ ਦਾ ਬੈਕਗ੍ਰਾਉਂਡ ਕੀ ਹੈ ਹੈ ਕਿ ਸਾਹਮਣੇ ਮਨਰੋਪ ਦਾ ਅਜੇ ਨੂੰ ਕਰ ਰਹੇ ਹਾਂ ਤਸਦੀਕ ਕਰ ਸੀ ਬ੍ਰਾਂਦੀ ਜੀ ਸਰ ਬ੍ਰਾਂਦੀ ਜੀ ਹੋ ਗਈ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਤੇ ਕਿਹੜਾ ਵਾਪਨ ਹੈਗਾ ਉਹ ਵੀ ਮਿਲ ਗਿਆ ਹੈਗਾ ਜਿਹੜਾ ਕਿ ਉੱਥੋਂ ਜਗਰੂਪ ਨੇ ਇਹਨਾਂ ਨੂੰ ਮੈਂ ਟੈਲੀਫੋਨ ਤੇ ਹਾਂ ਰੋਪ ਨੇ ਠੀਕ ਹੈ ਮੈਂ ਰੋਪ ਨੇ ਜੇ ਸੀਗਾ ਕੋਈ ਰਿਮਾਂਡ ਕਰਾਂ ਇਹਨਾਂ ਦਾ ਰਿਮਾਂਡ ਹਾਂਜੀ 6 ਮਹੀਨੇ ਅਰੈਸਟ ਕੀਤੇ ਸੀਗੇ ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗੇ ਤੇ ਇਹਨਾਂ ਦੀ ਕਸੀ ਜੜੀ ਆ ਉਹ ਅਸੀਂ ਕਰਦੇ ਹਾਂ ਇਹ ਨੈਸ਼ਨਲ ਸੀ ਦੇ ਦਾਦੀ ਆ ਆਹ ਦਾ ਸ਼ਾਬੀ ਕਰਦਾ